ਬਹੁਤ ਵਧੀਆ ਦਿਨ ਹੈ ਅੱਜ ਜੀ।
ਮੁਕਤਸਰ ਸਾਹਿਬ ਦਾ ਇਤਿਹਾਸ ਸੁਣਾਓ।
ਦਰਸ਼ਨ ਕਰ ਮੁਕਤਸਰ ਸਾਹਿਬ ਦਾ ਇਤਿਹਾਸ ਇਸ ਤਰ੍ਹਾਂ ਜੀ, ਆਪਣੇ ਮਹਾਰਾਜ ਦਸਵੇਂ ਪਾਤਸ਼ਾਹ ਜਦੋਂ ਇੱਧਰੋਂ ਚਮਕੌਰ ਸਾਹਿਬ ਵੱਲੋਂ ਗਏ ਆ ਤੇ ਉੱਥੇ ਅ, ਆਪਣਾ ਜਾ ਕੇ ਜੰਗ ਕੀਤੀ ਆ ਮੁਗਲਾਂ ਦੇ ਨਾਲ, ਤੇ ਇੱਥੋਂ ਜਿਹੜੇ ਸਿੰਘ ਬਦਾਵਾ ਦੇ ਕੇ ਗਏ ਸੀਗੇ ਤੇ ਉਹ ਵਾਪਸ ਤੇ ਮਾਈ ਭਾਗੋ ਸਮੇਤ ਉੱਥੇ ਜੰਗ ਲੜੀ ਹੈ ਸਾਰੇ ਸਿੰਘਾਂ ਨੇ ਤੇ ਉੱਥੇ ਮਹਾਰਾਜ ਦੀ ਜਿੱਤ ਹੋਈ ਸੱਚੇ ਪਾਤਸ਼ਾਹ।
ਤੇ ਅੱਜ ਦਾ ਕੀ ਹੈਗਾ ਜੀ ਮੁਕਤਸਰ ਸਾਹਿਬ ਦੀ ਧਰਤੀ ਤੇ ਮੇਲਾ ਲੱਗਦਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਵੀ ਆਈ ਹੈ ਸੰਗਤਾਂ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਵੀ ਬਹੁਤ ਵਧੀਆ ਇਸ਼ਨਾਨ ਪ- ਇਸ਼ਨਾਨ ਹੈ ਜੀ, ਮਾਘੀ ਦਾ ਇਸ਼ਨਾਨ ਇੱਥੇ ਵੀ। ਤੇ ਇੱਥੇ ਤਾਂ ਚਲੋ ਨਿੱਤ ਹੀ ਇਸ਼ਨਾਨ ਚੱਲਦੇ ਆ, ਬਾਕੀ ਚਲੋ ਮਾਘੀ ਦਾ ਬੜਾ ਵੱਡਾ ਦਿਨ ਆ, ਉਹਦਾ ਕਰਕੇ ਸੰਗਤਾਂ ਇੱਥੇ ਵੀ ਬਹੁਤ ਹੁੰਮ ਹੁਮਾ ਕੇ।
ਕਿੰਨੀਆਂ ਕੁ ਰੌਣਕ ਹੈਗੀਆਂ ਜੰਦਰ, ਔਰ ਕੀ ਅਰਦਾਸ ਬੇਨਤੀਆਂ ਜੀ ਕੀਤੀਆਂ ਜੀ?
ਬਹੁਤ ਬਹੁਤ ਅ, ਅਰਦਾਸ ਬੇਨਤੀ ਤੇ ਸਾਡੀ ਨਿੱਤ ਹੀ ਹੁੰਦੀ ਹੈ ਜੀ ਸੱਚੇ ਪਾਤਸ਼ਾਹ ਦੀ। ਤੇ ਚਲੋ ਚਾਰ ਵਜੇ ਉੱਠ ਕੇ ਇਸ਼ਨਾਨ ਪਾਣੀ ਕਰੀਦਾ ਤੇ ਪੰਜ ਵਜੇ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ ਡੇਲੀ। ਚਲੋ ਇੱਥੋਂ ਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਅਸੀਂ ਤੇ ਇੱਥੇ ਸਾਡੇ ਕੋਲ ਕਦੀ ਕਦਾਈ ਆਇਆ ਜਾਂਦਾ ਵਾ ਜਦੋਂ ਸੰਗਰਾਂਦ ਤੇ ਜਾਂ ਮੱਸਿਆ ਤੇ।
ਠੀਕ ਹੈ ਜੀ। ਠੀਕ ਰੌਣਕਾਂ ਹੈਗੀਆਂ?
ਹਾਂਜੀ, ਬਹੁਤ ਰੌਣਕਾਂ ਜੀ ਹਰਿਮੰਦਰ ਸਾਹਿਬ।
ਰੌਣਕਾਂ ਵਾਕਈ ਹੈ।
ਇੱਥੇ ਤੇ ਕਿੰਨੇ ਲੱਖ ਸੰਗਤਾਂ ਰੋਜ਼ ਗੱਫਾ ਛਕਦੀਆਂ ਤੇ ਕਿੰਨੀਆਂ ਰੌਣਕਾਂ ਇੱਥੇ। ਪਹਿਲਾਂ ਤੇ ਇੱਥੇ ਬਹੁਤ ਵਿਰਲਾ ਵਾਂਝਾ ਹੀ, ਅੱਜ ਤੋਂ ਕੋਈ ਚਾਲੀ ਪੰਤਾਲੀ ਸਾਲ ਪਹਿਲਾਂ ਦੀ ਗੱਲ ਹੈ ਵੀ ਇੱਥੇ ਕੋਈ ਵਿਰਲਾ ਵਾਂਝਾ ਹੀ ਮਤਲਬ ਸੰਗਤ ਆਉਂਦੀ ਸੀ। ਤੇ ਹੁਣ ਤੇ ਮਾਲਵਾ ਬੈਲਟ ਤੇ ਹੁਣ ਤੇ ਤਕ- ਤਕਰੀਬਨ ਆਲ ਇੰਡੀਆ ਹੀ ਇੱਥੇ ਆਉਂਦਾ, ਬਹੁਤ ਜ਼ਿਆਦਾ ਆਲ ਵਰਲਡ ਹੀ ਹੋ ਗਿਆ ਕਿ ਆਲ ਇੰਡੀਆ ਕਾਹਦਾ। ਤੇ ਹੁਣ ਤੇ ਮਤਲਬ ਅੰਦਰ ਦਰਸ਼ਨ ਇੰਨੇ ਜ- ਸੌਖੇ ਨਹੀਂ ਹੁੰਦੇ, ਦੋ ਤਿੰਨ ਘੰਟੇ ਲੱਗ ਜਾਂਦੇ ਹਨ।
ਠੀਕ ਹੈ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਦੀ ਬੜੀ ਕਿਰਪਾ ਗੁਰੂ ਰਾਮਦਾਸ ਜੀ ਦੀ। ਸਾਡੇ ਤੇ ਘਰ ਦੇ ਵਿੱਚ ਸਾਖੀਆਂ ਹੋਈਆਂ ਵਾਹਿਗੁਰੂ ਜੀ। ਮੇਰੀ ਬੇਟੀ ਨੂੰ ਕੈਂਸਰ ਹੋ ਗਈ ਸੀ ਤੇ ਵਾਹਿਗੁਰੂ ਦੇ ਘਰ ਸੇਵਾ ਕਰਨ ਦੇ ਨਾਲ ਬਹੁਤ ਕਿਰਪਾ ਹੋਈ ਮਹਾਰਾਜ ਦੀ। ਤੇ ਆਪਾਂ ਤੇ ਗੁਰੂ ਦੇ ਦਰ ਤੋਂ ਹੀ ਸਭ ਕੁਝ ਲੈ ਚੁੱਕੇ ਆ। ਮਹਾਰਾਜ ਜੀ ਦਿੰਦੇ ਗੁਰੂ ਰਾਮਦਾਸ ਜੀ, ਉਹਨਾਂ ਦਾ ਬਹੁਤ ਵੱਡਾ ਤਿਉਹਾਰ ਜੀ ਅੱਜ।
ਅੱਜ ਬੜਾ ਤੇ ਵੱਡਾ ਦਿਹਾੜਾ ਹੈ।
ਵੇਖੋ ਜੀ, ਕਬੂਤਰ ਵੀ ਮਾਘੀ ਦਾ ਇਸ਼ਨਾਨ ਕਰਨ ਡਏ। ਤੁਸੀਂ ਵੇਖੋ, ਇੱਧਰ ਧਿਆਨ ਮਾਰੋ ਕਿ ਉਹ ਉਹ ਵੀ ਪੰਛੀ ਰੱਬੀ ਰੂਹਾਂ ਵਾ ਜਿਹੜੀਆਂ ਗੁਰੂ ਮਹਾਰਾਜ ਦੇ ਇਸ਼ਨਾਨ ਕਰਨ ਡਈਆਂ। ਅੱਜ ਬਹੁਤ ਵੱਡਾ ਤਿਉਹਾਰ ਆ ਜੀ ਗੁਰੂ ਮਹਾਰਾਜ ਦਾ, ਗੁਰੂ ਰਾਮਦਾਸ ਜੀ ਦਾ ਪਵਿੱਤਰ ਦਿਹਾੜਾ ਅੱਜ ਮਾਘੀ ਦਾ। ਬਹੁਤ ਵਧੀਆ ਤਿਉਹਾਰ ਆ ਜੀ।
ਕਿੰਨੀਆਂ ਕੁ ਰੌਣਕਾਂ ਹੈਗੀਆਂ ਅੰਦਰ ਉਹਦੇ?
ਬਹੁਤ ਵ- ਬਹੁਤ ਜ਼ਿਆਦਾ ਰੌਣਕਾਂ ਜੀ ਵਾਹਿਗੁਰੂ ਦੇ ਘਰ, ਇੰਨੀਆਂ ਲਾਈਨਾਂ ਲੱਗੀਆਂ ਕਿ ਮਸੀਂ ਮੱਥਾ ਟੇਕਿਆ ਜਾਣ ਡਿਆ ਵਾ।
ਕੀ ਅਰਦਾਸ ਬੇਨਤੀਆਂ ਜੀ ਕੀਤੀਆਂ?
ਹਾਂਜੀ, ਅਸੀਂ ਅਰਦਾਸਾਂ ਬੇਨਤੀਆਂ ਵਾਹਿਗੁਰੂ ਗਾੜੀ ਕੀਤੀਆਂ ਕਿ ਨਾਮ ਦਾਨ ਬਖਸ਼ੋ, ਸਿੱਖੀ ਜੀਵਨ ਬਖਸ਼ੋ, ਬੱਚਿਆਂ ਨੂੰ ਵੀ ਸਿੱਖੀ ਜੀਵਨ ਬਖਸ਼ੋ। ਵਾਹਿਗੁਰੂ ਜੀ ਕਿਰਪਾ ਕਰੋ ਮਹਾਰਾਜ ਜੀ। ਬਹੁਤ ਵੱਡਾ ਤਿਉਹਾਰ ਵਾਹਿਗੁਰੂ ਜੀ ਦਾ ਅੱਜ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਬਹੁਤ ਪਵਿੱਤਰ ਧਰਤੀ ਆ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਹਾਂਜੀ, ਆਲ ਇੰਡੀਆ ਤੋਂ ਸੰਗਤਾਂ ਆਉਂਦੀਆਂ ਜੀ ਦਰਸ਼ਨ ਦੀਦਾਰੇ ਕਰਨ ਵਾਹਿਗੁਰੂ ਜੀ ਦੇ। ਵਾਹਿਗੁਰੂ।
ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰ ਤਾਰਿਆ। ਐਸੇ ਮਹਾਨ ਸਤਿਗੁਰੂ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮਾਘੀ ਦਾ ਜੋੜ ਮੇਲਾ, ਜਿੱਥੇ ਅ, ਮੁਕਤਸਰ ਸਾਹਿਬ ਦੀ ਮਹਾਨ ਸ਼ਹੀਦਾਂ ਦੀ ਧਰਤੀ ਤੇ ਮਨਾਇਆ ਜਾਂਦਾ ਹੈ ਚਾਲੀ ਮੁਕਤਿਆਂ ਦੀ ਯਾਦ ਵਿੱਚ, ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨਤਮਸਤਕ ਹੋਣ ਵਾਸਤੇ ਸੰਗਤਾਂ ਹੁੰਮ ਹੁਮਾ ਕੇ ਪੁੱਜੀਆਂ ਨੇ। ਤੇ ਚਾਲੀ ਮੁਕਤੀ ਜਿਹੜੇ ਚਾਲੀ ਸਿੰਘ ਉਹ ਸੀ ਜਿਹੜੇ ਮਹਾਰਾਜ ਸਾਹਿਬ ਜੀ ਨੂੰ ਬਦਾਵਾ ਪਾੜ ਕੇ ਆ ਗਏ ਸੀ ਤੇ ਮਹਾਰਾਜ ਨੇ ਫਿਰ ਉਹਨਾਂ ਦੀ ਮੁਕਤੀ ਕੀਤੀ ਸੀ। ਤਾਂ ਕਿ ਮੁਕਤ ਹੋਣ ਵਾਸਤੇ ਸਤਿਗੁਰੂ ਜੀ ਨੇ ਇਹ ਟੁੱਟੀ ਗੰਢੀ ਸੀ, ਟੂਟੀ ਗੰਢ ਹਾਰ ਗੋਪਾਲ ਸਰਬ ਦੀਆਂ ਆਪੇ ਪ੍ਰਤਪਾਲ। ਸੋ ਮਾਘੀ ਦੇ ਦਿਹਾੜੇ ਦਾ ਅੱਜ ਜੋ ਮਹੱਤਵ ਹੈ, ਇਹ ਹੈ ਕਿ ਜੋ ਚਾਲੀ ਸਿੰਘ ਸੀ, ਮਾਈ ਭਾਗੋ ਜੀ ਅਤੇ ਉਹਨਾਂ ਸਮੂਹ ਸਿੰਘਾਂ ਸਮੇਤ ਜੰਗ ਹੋਈ ਸੀ, ਮੁਕਤਸਰ ਦੀ ਜੰਗ ਜਿਹਨੂੰ ਕਿਹਾ ਜਾਂਦਾ, ਸ਼ਹੀਦਾਂ ਦੀ ਪਾਵਨ ਧਰਤੀ ਹੈ। ਤੇ ਢਾਬ ਮੱਲ ਲਈ ਸੀ ਸਿੰਘਾਂ ਖਿਦਰਾਨੇ ਦੀ, ਖਿਦਰਾਨੇ ਦੀ ਢਾਬ ਤੇ ਸਿੰਘਾਂ ਨੇ ਜੋ ਕਿ ਇਹ ਜੰਗ ਕੀਤੀ ਸੀ। ਤੇ ਮਹਾਰਾਜ ਨੇ ਵੈਸੇ ਤੇ ਚੌਦਾਂ ਜੰਗਾਂ ਲੜੀਆਂ, ਸਾਰੀਆਂ ਜੰਗਾਂ 'ਚ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ। ਤੇ ਜਿਹੜੀ ਅੱਜ ਦੀ ਜਿਹੜੀ ਜੰਗ ਹੈ, ਉਹ ਤੇ ਮੈਂ ਕਹਿੰਦਾ ਹੱਦੋਂ ਵੱਧ ਸੀ ਜੰਗ ਜਿਹੜੀ ਪਾਣੀ ਕਰਕੇ ਹੋਈ। ਉਸ ਸਮੇਂ ਪਾਣੀ ਦੀ ਬਹੁਤ ਘਾਟ ਸੀ ਤੇ ਮਹਾਰਾਜ ਸਾਹਿਬ ਜੀ ਨੇ ਢਾਬ ਜਿਹੜੀ ਸੀ ਖ- ਖਿਦਰਾਨੇ ਦੀ ਢਾਬ ਢਾਬ ਤੇ ਜਿਹੜੇ ਮੁਸਲਮਾਨ ਸਨ ਉਹ ਪਾਣੀ ਲੱਭਦੇ ਸਨ। ਤੇ ਕਲਗੀਧਰ ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਉਹ ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ? ਜਿਹੜਾ ਮਰਜ਼ੀ ਆਵੇ, ਬ- ਦਸਵੇਂ ਪਾਤਸ਼ਾਹ ਦੀ ਰੀਸ ਨਹੀਂ ਕਰ ਸਕਦਾ। ਸੋ ਹਮੇਸ਼ਾ ਇਹ ਮਹੱਤਵ ਹੈ ਇਤਿਹਾਸ ਮੁਕਤਸਰ ਦੇ ਸ਼ਹੀਦਾਂ ਨੂੰ ਕੋਟੀ ਕੋਟੀ ਪ੍ਰਣਾਮ ਸਿੱਧਾ ਕਰਦੇ ਹਾਂ। ਤੇ ਮਾਈ ਭਾਗੋ ਜੀ, ਜਿਨ੍ਹਾਂ ਨੇ ਫੀਮੇਲ ਹੋ ਕੇ ਜੋ ਕਿ ਇਹ ਇੱਕ ਕਰਦ ਕਿਰਦਾਰ ਬਣਾਇਆ, ਕਲਗੀਧਰ ਜੀ ਦੇ ਸ਼ਰਨ ਵਿੱਚ ਰਹਿ ਕੇ, ਅੰਮ੍ਰਿਤ ਛਕ ਕੇ, ਸਿੰਘ ਸੱਜ ਕੇ ਸਾਰਾ ਜੀਵਨ ਗੁਰੂ ਕੇ ਲੇਖੇ ਲਾਇਆ। ਮਾਈ ਭਾਗੋ ਜੀ ਝਬਾਲ ਜੀ ਮਾਝੇ ਦੀ ਜਰਨੈਲ ਮੰਨੀ ਜਾਂਦੀ ਹੈ ਮਾਈ ਭਾਗੋ ਜੀ। ਸੋ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੇ ਨਤਮਸਤਕ ਹੋਣ ਵਾਸਤੇ ਲੱਖਾਂ ਦੀ ਤਾਦਾਦ ਤੇ ਸੰਗਤਾਂ ਪੁੱਜੀਆਂ ਹੋਈਆਂ ਨੇ ਤੇ ਸਰੋਵਰ ਵਿੱਚ ਇਸ਼ਨਾਨ ਕਰਕੇ ਆਪਣੇ ਨੂੰ ਵੱਡਾ ਮੈਂ ਵਡਭਾਗਾ ਮਹਿਸੂਸ ਕਰ ਰਹੀਆਂ ਨੇ ਤੇ ਅਰਦਾਸ ਕਰਦੀਆਂ ਨੇ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਦਿਨ ਬੜਾ ਮਹਾਨ ਦਿਨ ਹੈ। ਅੱਜ ਦੇ ਦਿਨ ਸਾਰੇ ਲੋਕ ਤੀਰਥਾਂ ਜਾ ਕੇ ਇਸ਼ਨਾਨ ਕਰਦੇ ਹਨ। ਜਿਹੜਾ ਸਿੱਖ ਹੈ ਉਹ ਮਾਘੀ ਦੇ ਮਹੀਨੇ ਤੇ ਜਿਹੜਾ ਹੈਗਾ ਗੁਰੂ ਘਰ ਆਉਂਦਾ ਹੈ, ਗੁਰੂ ਘਰ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਾਧਦਾ ਹੈ। ਤੇ ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਅੱਜ ਦੇ ਦਿਨ ਬਸੰਤ ਰਾਗ ਦਾ ਜਿਹੜਾ ਹੈਗਾ ਆਰੰਭ ਹੁੰਦਾ ਹੈ ਅਤੇ ਸਮੂਹ ਸੰਗਤਾਂ ਅੱਜ ਦੇ ਦਿਨ ਗੁਰੂ ਘਰਾਂ 'ਚ ਆ ਕੇ ਉਹਨਾਂ ਦੇ ਉਪਦੇਸ਼ ਤੇ ਚੱਲਣ ਅਤੇ ਆਪਣੇ ਜੀਵਨ ਨੂੰ ਸਾਧਣ।
ਕਹਿਣਾ ਚਾਹੋਗੇ, ਠੰਡ ਵੀ ਹੈਗੀ ਹੈ ਪਰ ਆਸਥਾ ਗੁਰੂ ਸਾਹਿਬ ਦੇ ਨਾਲ ਬਹੁਤ ਸੰਗਤ ਦੀ।
ਜਦੋਂ ਗੁਰੂ ਨਾਲ ਪਿਆਰ ਹੋਵੇ, ਮਨ 'ਚ ਸ਼ਰਧਾ ਹੋਵੇ, ਤਾਂ ਫਿਰ ਠੰਡ ਨਹੀਂ ਦੇਖੀ ਜਾਂਦੀ। ਭਿੱਜੋ ਸਿੱਜੋ ਕੰਬਲੀ ਅੱਲੋ ਵਰਸੇ ਮੇਹ, ਜਾਏ ਮਿਲਾਂ ਤੇ ਨਾ ਸੱਜਣਾ ਟੁੱਟੇ ਨਾਹੀ ਨਿਉ। ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ। ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ। ਅੱਜ ਦੇ ਦਿਨ ਜੇ ਚਾਲੀ ਮੁਕਤੇ ਦੀ ਉਪਾਧੀ ਮਿਲੀ ਸੀ ਮੁਕਤਸਰ ਸਾਹਿਬ ਵਿਖੇ, ਜਦੋਂ ਚਾਲੀ ਸਿੰਘ ਗੁਰੂ ਸਾਹਿਬ ਨੂੰ ਛੱਡ ਕੇ ਅਨੰਦਪੁਰ ਸਾਹਿਬ ਤੋਂ ਵਾਪਸ ਚਲੇ ਗਏ ਸੀਗੇ, ਤਾਂ ਉਹਨਾਂ ਨੇ ਅੱਜ ਬੇਦਾਵਾ ਲਿਖ ਕੇ ਦਿੱਤਾ ਸੀ, ਅਸੀਂ ਤੁਹਾਡੇ ਸਿੰਘ ਨਹੀਂ, ਤੁਸੀਂ ਤੁਹਾਡੇ ਸਾਡੇ ਗੁਰੂ ਨਹੀਂ। ਤੇ ਅੱਜ ਦੇ ਦਿਨ ਉਹ ਜਦੋਂ ਖਿਦਰਾਨੇ ਦੀ ਢਾਬ ਉੱਤੇ ਲੜਦੇ ਲੜਦੇ ਸ਼ਹੀਦ ਹੋਏ, ਤਾਂ ਗੁਰੂ ਸਾਹਿਬ ਨੇ ਮਹਾਂ ਸਿੰਘ ਨੂੰ ਜੋ ਸਿਸਕ ਰਿਹਾ ਸੀ ਉਹਨੂੰ ਮਿਲੇ ਤੇ ਉਹਨਾਂ ਨੂੰ ਕਿਹਾ ਵੀ ਗੁਰੂ ਜੀ, ਜਿਹੜੇ ਅਸੀਂ ਲਿਖ ਕੇ ਦਿੱਤਾ ਸੀ ਬੇਦਾਵਾ, ਉਹ ਅੱਜ ਪਾੜ ਦਿਓ। ਗੁਰੂ ਜੀ ਨੇ ਕਹਿੰਦੇ ਮੈਂ ਵੀ ਕੁਛ ਨਹੀਂ ਸੰਭਾਲ ਕੇ ਰੱਖਿਆ, ਸਾਰਾ ਸਰਬੰਸ ਵਾਰ ਕੇ ਆ ਗਿਆ, ਮੈਂ ਸਿਰਫ ਆਪਣਾ ਤੁਹਾਡਾ ਬੇਦਾਵਾ ਹੀ ਪਾੜ ਕੇ ਰੱਖਿਆ, ਜਿਹੜਾ ਤੁਸੀਂ ਦਿੱਤਾ ਸੀ ਉਹੀ ਮੈਂ ਸਾਂਭ ਕੇ ਰੱਖਿਆ ਵਾ। ਉਹਦੇ ਸਾਹਮਣੇ ਬੇਦਾਵਾ ਪਾੜਤਾ, ਟੁੱਟੀ ਗੰਢੀ। ਅੱਜ ਅੱਜ ਦਾ ਦਿਨ ਜਿਹੜਾ ਇਸ ਕਰਕੇ ਖਿਦਰਾਨੇ ਦੀ ਢਾਬ ਦਾ ਨਾਂ ਜਿਹੜਾ ਹੈਗਾ ਮੁਕਤਸਰ ਰੱਖਿਆ ਗਿਆ ਹੈ। ਸਮੂਹ ਸੰਗਤਾਂ ਅੱਜ ਮੁਕਤਸਰ ਸਾਹਿਬ ਵਿਖੇ, ਦਰਬਾਰ ਸਾਹਿਬ ਵਿਖੇ, ਜਿੱਥੇ ਜਿੱਥੇ ਵੀ ਗੁਰੂ ਘਰ ਹੈਗੇ ਆ, ਉੱਥੇ ਨਤਮਸਤਕ ਹੋ ਰਹੀਆਂ ਹਨ ਅਤੇ ਸ਼ਹੀਦਾਂ ਨੂੰ ਪ੍ਰਣਾਮ ਕਰ ਰਹੀਆਂ ਹਨ।